ਨਹੀਂ ਚਲੇਗੀ, ਨਹੀਂ ਚਲੇਗੀ।
ਕੀ ਹੋਇਆ ਅੱਜ ਜਿਹੜਾ ਅੱਜ ਚੀਮਾ ਚੌਂਕ ਦੇ ਵਿੱਚ ਪ੍ਰਦਰਸ਼ਨ ਕੀਤਾ ਜਾ ਰਿਹਾ ਲੋਕਾਂ ਦੇ ਵੱਲੋਂ, ਕੀ ਹੈਗਾ ਮਾਮਲਾ ਇਹ?
ਚੀਮਾ ਚੌਂਕ ਦੇ ਵਿੱਚ ਇੱਕ ਪਲਾਟ ਹੈ ਇੰਡਸਟਰੀ ਏਰੀਏ ਦੇ ਵਿੱਚ, ਜਿਹਦੇ ਵਿੱਚ ਛੱਬੀ ਫੈਮਲੀਆਂ ਰਹਿੰਦੀਆਂ ਸੀ।
ਜੀ।
ਇਹ ਕੋਈ ਮੇਰੇ ਖਿਆਲ ਚਾਲੀ ਪੰਜਾਹ ਸਾਲ ਤੋਂ ਪੰਜਾਹ ਸਾਲ ਤੋਂ ਲਗਭਗ ਰ- ਰਹਿ ਰਹੀਆਂ ਸੀ। ਔਰ ਇਹ ਕੋਈ ਜਿਹੜੇ ਮਾਲਕ ਹੈ, ਹੁਣ ਸਾਨੂੰ ਇੱਥੇ ਮੌਕੇ ਤੇ ਆ ਕੇ ਪਤਾ ਲੱਗਿਆ ਵੀ ਇਹਦਾ ਛੇਵਾਂ ਸੱਤਵਾਂ ਮਾਲਕ ਬਦਲ ਚੁੱਕਾ। ਇਸ ਮਾਲਕ ਨੇ ਕੋਰਟ ਦੇ ਵਿੱਚੋਂ ਆਰਡਰ ਲਿਆ ਕੇ ਜਿੱਥੇ ਪੁਲਿਸ ਨੂੰ ਨਾਲ ਲਿਆਇਆ, ਉੱਥੇ ਪ੍ਰਾਈਵੇਟ ਨਾਲ ਗੁੰਡੇ ਲੈ ਕੇ ਆਇਆ। ਔਰ ਪ੍ਰਾਈਵੇਟ ਗੁੰਡਿਆਂ ਜੈਂਟਸ ਦੇ ਨਾਲ ਨਾਲ ਲੇਡੀਜ਼ ਵੀ ਸੀ, ਜਿਨ੍ਹਾਂ ਨੇ ਆ ਕੇ ਲੇਡੀਜ਼ ਨੂੰ ਕੁੱਟਿਆ ਵੀ ਹੈ, ਉਹਨਾਂ ਦੇ ਸਿਰ ਵੀ ਪਾੜੇ ਹੈ ਔਰ ਗਾਲਾਂ ਵੀ ਗੰਦੀਆਂ ਕੱਢੀਆਂ, ਜਿਹੜੀਆਂ ਮੈਂ ਤੁਹਾਨੂੰ ਇੱਥੋਂ ਚੈਨਲ ਦੇ ਮਾਧਿਅਮ ਤੋਂ ਨਹੀਂ ਦੱਸ ਸਕਦਾ। ਕੱਲ੍ਹ ਤੱਕ ਕਬਜ਼ਾ ਲੈ ਲਿਆ, ਲੋਕ ਸਾਰੇ ਬੁਰਾ ਹਾਲ, ਸੜਕਾਂ ਤੇ ਬਿਠਾਤੇ ਘਰਾਂ ਚੋਂ ਕੱਢ ਕੇ। ਅੱਜ ਕੀ ਕੀਤਾ, ਘਟੀਆ ਕੰਮ ਕੀ ਕੀਤਾ ਸਭ ਤੋਂ ਜ਼ਿਆਦਾ? ਕੱਲ੍ਹ ਕਿਸੇ ਨੇ ਵਿਰੋਧ ਨਹੀਂ ਕੀਤਾ ਵੀ ਕੋਰਟ ਦੇ ਆਰਡਰ ਹੈ, ਹਰ ਬੰਦਾ ਹਰ ਦੇਸ਼ ਦਾ ਨਾਗਰਿਕ ਹੈ ਜਿਹੜਾ, ਉਹ ਕੋਰਟ ਦੇ ਆਰਡਰਾਂ ਨੂੰ ਮੰਨ ਕੇ ਚੱਲਦਾ। ਅੱਜ ਕੀ ਕੀਤਾ ਇਸ ਪਾਰਟੀ ਨੇ? ਕੂੜੇ ਵਾਲੀ ਜੇਸੀਬੀ ਲੈ ਕੇ ਇੱਥੇ ਵਾਲਮੀਕੀ ਮਹਾਰਾਜ ਦੀ ਫੋਟੋ, ਭੋਲੇ ਸ਼ੰਕਰ ਦੀ ਫੋਟੋ, ਹਨੂਮਾਨ ਮਹਾਰਾਜ ਜੀ ਦੀ, ਮਹਾਮਾਈ ਦੀ, ਰਾਮ ਜੀ ਦਾ ਝੰਡਾ, ਇਹ ਸਾਰੇ ਧਰਮਾਂ ਦੇ ਇੱਥੇ ਅ, ਮੂਰਤੀਆਂ ਲੱਗੀਆਂ ਹੋਈਆਂ ਸੀ। ਉਹ ਜੇਸੀਬੀ ਜਿਹੜੀ ਜਿਸ ਨਾਲ ਕੂੜਾ ਚੱਕਦੇ, ਉਹਦੇ ਨਾਲ ਚੱਕ ਕੇ ਮੂਰਤੀਆਂ ਚੱਕ ਕੇ ਕੂੜੇ ਵਾਲੇ ਟਰੱਕ ਦੇ ਵਿੱਚ ਸੁੱਟਤੀਆਂ।
ਤਾਂ ਇਹ ਜਿਹੜੀ ਅੰਦਰ ਮਤਲਬ ਸਾਰੀਆਂ ਮੂਰਤੀਆਂ ਸੀਗੀਆਂ, ਇਹ ਜਿਹੜੇ ਲੋਕ ਰਹਿੰਦੇ ਸੀ ਉਹਨਾਂ ਵੱਲੋਂ ਮੰਦਿਰ
ਉਹਨਾਂ ਵੱਲੋਂ ਮੰਦਿਰ ਬਣਾਇਆ ਹੋਇਆ ਸੀ, ਛੱਬੀ ਪਰਿਵਾਰਾਂ ਵੱਲੋਂ ਮੰਦਿਰ ਬਣਾਇਆ ਸੀ।
ਓਕੇ।
ਔਰ ਅੱਜ ਵੀ ਆ ਕੇ ਇਹਨਾਂ ਨੇ ਪ੍ਰਾਈਵੇਟ ਬੰਦੇ ਆ ਕੇ ਉਹਨਾਂ ਨੇ ਸਾਰੀ ਇਹ ਗੁੰਡਾਗਰਦੀ ਕੀਤੀ।
ਓਕੇ, ਇਹਦਾ ਮਤਲਬ ਉਹਨਾਂ ਨੂੰ ਟ੍ਰੇਨ ਨਾਲ, ਕੂੜੇ ਵਾਲੀ ਕ੍ਰੇਨ ਨਾਲ ਚੱਕ ਕੇ ਸੁੱਟੀਆਂ।
ਬੜੀ ਬੇਅਦਬੀ, ਬੜੀ ਬੇਰਹਿਮੀ ਨਾਲ ਵੀ ਦੇਖ ਕੇ ਤੁਸੀਂ ਵੀ ਪ੍ਰਮਾਤਮਾ ਨੂੰ ਮੰਨਦੇ ਹੋ, ਜੇ ਤੁਸੀਂ ਹਾਲਾਤ ਦੇਖੋਗੇ ਤੁਸੀਂ ਵੀ ਤੁਹਾਡਾ ਮਨ ਵੀ ਇੱਕ ਵਾਰੀ ਖੋਲੂਗਾ ਯਾਰ ਵੀ ਇਹ ਐਡੀ ਅਹ, ਬੇਅਦਬੀ ਹੋ ਰਹੀ ਹੈ ਸਾਡੇ ਸ਼ਹਿਰ ਦੇ ਅੰਦਰ, ਐਡਾ ਮਾੜਾ ਹਾਲ ਕੀਤਾ ਇਹਨਾਂ ਨੇ।
ਓਕੇ। ਤੇ ਜਦੋਂ ਇਹ ਇਨਸੀਡੈਂਟ ਹੋਇਆ ਸੀ ਉਦੋਂ ਕੀ ਪੁਲਿਸ ਜਾਂ ਪ੍ਰਸ਼ਾਸਨ ਦੇ ਕੋਈ ਬੰਦੇ ਮੌਕੇ ਤੇ ਮੌਜੂਦ ਸੀ?
ਕੁਝ ਮੁਲਾਜ਼ਮ ਸੀਗੇ ਨਾਲ।
ਅੱਛਾ ਜੀ।
ਮੋਤੀ ਨਗਰ ਦੇ ਥਾਣੇ ਦੇ ਕੁਝ ਮੁਲਾਜ਼ਮ ਸੀਗੇ ਨਾਲ, ਤੇ ਜ਼ਿਆਦਾ ਲੋਕ ਤਾਂ ਪ੍ਰਾਈਵੇਟ ਸੀਗੇ, ਜਿਨ੍ਹਾਂ ਦੇ ਕੋਲ ਰਿਵਾਲਵਰ ਵਗੈਰਾ ਵੀ।
ਠੀਕ ਹੈ।
ਇੱਥੇ ਦੇ ਲੋਕ, ਅਸੀਂ ਤਾਂ ਬਾਅਦ ਚੋਂ ਆਏ ਜਦੋਂ ਭੱਜ ਭੁੱਜ ਗਏ ਸਾਰੇ। ਇੱਥੇ ਦੇ ਲੋਕਾਂ ਨੇ ਦੱਸਿਆ ਕਿ ਇਹ ਇੱਥੇ ਲੋਕਾਂ ਦੇ ਕੋਲ ਕਈਆਂ ਕੋਲ ਅਸਲਾ ਵੀ ਸੀਗਾ।
ਓਕੇ, ਤੇ ਹੁਣ ਕੀ ਅ, ਮਤਲਬ ਜਿਹੜੇ ਲੋਕ ਸੜਕ ਤੇ ਬੈਠੇ ਆ ਧਰਨਾ ਲਾ ਕੇ, ਕੀ ਉਹਨਾਂ ਦੀ ਮੰਗ ਹੈ ਤੇ ਕੀ ਪੁਲਿਸ ਵੱਲੋਂ ਆਸ਼ਵਾਸਨ ਮਿਲਿਆ?
ਸਾਰਿਆਂ ਦੀ ਅਸੀਂ ਸਾਰਿਆਂ ਨੇ ਮੰਗ ਕੀਤੀ ਹੈ ਸੀਪੀ ਸਾਹਿਬ ਵੱਲੋਂ, ਜਿਹੜੇ ਸਾਡੇ ਸੀਪੀ ਸਾਹਿਬ ਬਹੁਤ ਵਧੀਆ ਇਨਸਾਨ ਨੇ, ਅਮ, ਅ, ਇਨਸਾਫ ਪਸੰਦ ਨੇ, ਸਾ- ਸਾਰੇ ਲੋਕਾਂ ਨੂੰ ਇਨਸਾਫ ਦਿੰਦੇ ਮੌਕੇ ਤੇ। ਤੇ ਅੱਜ ਅਸੀਂ ਉਹਨਾਂ ਨੂੰ ਬੇਨਤੀ ਕਰ ਰਹੇ ਹਾਂ ਕਿ ਜਿਹੜੀ ਇੱਥੇ ਗੁੰਡਾਗਰਦੀ ਹੋਈ ਹੈ, ਇਹਨਾਂ ਅਨਸਰਾਂ ਨੂੰ, ਗੁੰਡੇ ਅਨਸਰਾਂ ਨੂੰ, ਜਿਨ੍ਹਾਂ ਨੇ ਸ਼ਹਿਰ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਦੇ ਉੱਪਰ ਸਖਤ ਤੋਂ ਸਖਤ ਕਾਰਵਾਈ ਕਰਕੇ ਉਹਨਾਂ ਨੂੰ ਸਖਤ ਸਜ਼ਾਵਾਂ ਦਿੱਤੀਆਂ ਜਾਣ।
ਕੀ ਅੱਗੋਂ ਤੁਹਾਨੂੰ ਹੁਣ ਪੁਲਿਸ ਵੱਲੋਂ ਕੀ ਕਿਹਾ ਗਿਆ?
ਹਾਂ, ਅੰਦਰ ਏਡੀਸੀਪੀ ਫੋਰ ਸਾਹਿਬ ਆਏ ਹੋਏ ਆ, ਬਿਆਨ ਲਿਖ ਰਹੇ ਹੋ। ਇਹ ਏਸੀਪੀ ਬੈਠੇ ਆ, ਦੋ ਤਿੰਨ ਐਸਐਚਓ ਸਾਹਿਬ ਬੈਠੇ ਹੋ, ਬਿਆਨ ਲਿਖ ਰਹੇ ਆ ਤੇ ਜਲਦੀ ਪਰਚਾ ਕ- ਉਹਨਾਂ ਨੇ ਸਾਨੂੰ ਆਸ਼ਵਾਸਨ ਦੇ ਦਿੱਤਾ ਵੀ ਪਰਚਾ ਦਰਜ ਕਰ ਰਹੇ ਹਾਂ।
ਕੀ ਨਾਮ ਹੈ ਤੁਹਾਡਾ ਤੇ ਕੀ ਹੋਇਆ ਮਾਮਲਾ ਸਾਰਾ?
ਮੇਰਾ ਨਾਮ ਅਰੁਣ ਕੁਮਾਰ ਵੈਦ ਆ ਤੇ ਇਹ ਦ- ਪਲਾਟ ਨੰਬਰ ਦੋ ਸੌ ਇਕਤਾਲੀ ਸੀਗਾ ਇੰਡਸਟਰੀ ਏਰੀਆ 'ਚ, ਜਿਹੜਾ ਉੱਨੀ ਸੌ ਤਿਰਾਸੀ ਤੋਂ ਵੀ ਪਹਿਲਾਂ ਦਾ ਜਿਹੜਾ ਸੀਗੇ ਲੋਕ ਇੱਥੇ ਰਹਿੰਦੇ ਸੀਗੇ ਔਰ ਲੋਕੀ ਕਿਰਾਏ ਤੇ ਰਹਿੰਦੇ ਸੀਗੇ ਲੰਬੇ ਸਮੇਂ ਤੋਂ, ਠੀਕ ਆ ਜੀ। ਉਹ ਮਾਲਕ ਜਿਹੜਾ ਸੀ ਫੋਰਨ ਰਹਿੰਦਾ ਸੀਗਾ। ਉਸ ਤੋਂ ਬਾਅਦ ਹੌਲੀ ਹੌਲੀ ਜਿਹੜਾ ਵਾ ਉਹਨੇ ਆਉਣਾ ਬੰਦ ਕਰਤਾ। ਫਿਰ ਉਸ ਤੋਂ ਬਾਅਦ ਜਿਹੜਾ ਵਾ ਉਹਨਾਂ ਦਾ ਕੋਰਟ ਦੇ ਵਿੱਚ ਕੇਸ ਲੱਗ ਗਿਆ। ਹੌਲੀ ਹੌਲੀ ਕੇਸ ਜਿਹੜਾ ਸੁਪਰੀਮ ਕੋਰਟ ਤੇ ਪਹੁੰਚ ਗਿਆ। ਲੇਕਿਨ ਜਿੱਦਾਂ ਗਰੀਬਾਂ ਨਾਲ ਹਰ ਸਮੇਂ ਧੱਕਾ ਹੁੰਦਾ, ਇਹਨਾਂ ਦੇ ਵਕੀਲ ਨੇ ਵੀ ਧੋਖਾ ਦਿੱਤਾ। ਸੋਲਾਂ ਜਿਹੜੀ ਤਰੀਕ ਪਈ ਸੀਗੀ ਐਤਕੀ, ਜਿਹੜੀ ਸੋਲਾਂ ਤਰੀਕ ਆ ਰਹੀ ਪਈ ਆ, ਬਿਨਾਂ ਕੋਈ ਇੰਟੀਮੇਸ਼ਨ ਦਿੱਤੇ, ਬਿਨਾਂ ਕੋਈ ਵਾਰਨਿੰਗ ਦਿੱਤੇ, ਕੱਲ ਕੀ ਆ, ਕਈ ਥਾਣਿਆਂ ਦੀ ਪੁਲਿਸ ਆ ਗਈ। ਪੁਲਿਸ ਆਈ ਆ, ਡਿਊਟੀ ਨਿਭਾ ਰਹੀ ਹੈ, ਸੁਪਰੀਮ ਕੋਰਟ ਦਾ ਆਰਡਰ ਪਾਲਣ ਕਰਦੀ ਹੈ, ਸਾਨੂੰ ਓਕੇ ਆ। ਉਸ ਤੋਂ ਇਲਾਵਾ ਘੱਟ ਤੋਂ ਘੱਟ ਪੰਜਾਹ ਸੱਠ ਮੁੰਡੇ ਆਏ ਇਹਨਾਂ ਦੇ ਨਾਲ, ਲ- ਜਿਹੜੇ ਸਮਝ ਲਓ ਗੁੰਡੇ ਸੀਗੇ ਇੱਕ ਤਰ੍ਹਾਂ ਨਾਲ। ਉਹ ਪੰਜਾਹ ਸੱਠ ਜਿਹੜੇ ਔਰਤਾਂ ਆਈਆਂ ਸੀ, ਉਹ ਵੀ ਇੱਕ ਤਰ੍ਹਾਂ ਨਾਲ ਸਮਝ ਲਓ ਗੁੰਡੀਆਂ ਸੀਗੀਆਂ। ਉਹਨਾਂ ਨੇ ਔਰਤਾਂ ਨੂੰ ਘਰੋਂ ਬਾਹਰ ਕੱਢ ਕੱਢ ਕੇ ਮਾਰਿਆ, ਬੰਦਿਆਂ ਨੂੰ ਕੁੱਟਿਆ। ਉਸ ਤੋਂ ਇਲਾਵਾ ਜਿਹੜੇ ਬੰਦਿਆਂ ਨੇ ਇਹਨਾਂ ਕੋਲ ਪੈਸੇ ਨਹੀਂ ਸੀ ਸਮਾਨ ਚੁਕਵਾਉਣ ਗੱਡੀਆਂ ਵਾਸਤੇ, ਫਿਰ ਮਾਲਕ ਨੇ ਜਿਹੜਾ ਵਾ ਉਹ ਵਿਵਸਥਾ ਕੀਤੀ, ਬੰਦੇ ਬੁਲਾਏ ਜਿਹੜੇ ਸਮਾਨ ਢੋਣ ਆਉਗੇ ਤੇ ਗੱਡੀਆਂ ਵੀ ਬੁਲਾਈਆਂ। ਹੁਣ ਇਹਨਾਂ ਨੂੰ ਬਾਹਰ ਕੱਢਤਾ। ਹੁਣ ਜਿਹੜੇ ਸਮਾਨ ਢੋਣ ਵਾਲੇ ਸੀਗੇ, ਹੁਣ ਉਹਨਾਂ ਨੇ ਅੰਦਰੋਂ ਕੀ ਕੀਤਾ ਕੀ ਨਹੀਂ, ਕਈਆਂ ਦੀ ਤਾਂ ਚੋਰੀਆਂ ਵੀ ਹੋ ਗਈਆਂ। ਹੁਣ ਇਹੀ ਜੇ ਕੋਈ ਚੋਰੀ ਕੋਈ ਬੰਦਾ ਕਰਦਾ ਤਾਂ ਉਹਦੇ ਤੇ ਤਿੰਨ ਸੌ ਜਿਹੜੀ ਉਨਾਸੀ ਦੀ ਧਾਰਾ ਲੱਗ ਜਾਂਦੀ ਆ। ਤੇ ਇਹਨਾਂ ਦੇ ਚੋਰੀਆਂ ਹੋਈਆਂ ਨਾ ਤਾਂ ਹੁੰਦਾ ਫਿਰ ਕੁੱਟਮਾਰ ਜਿਹੜੀ ਹੋਈ।
ਨਹੀਂ, ਖਾਲੀ ਖਾਲੀ ਕਰਾਉਣ ਕੌਣ ਆਇਆ ਸੀ ਬੰਦਾ? ਕਿੰਨੇ ਕਿਹੜਾ ਬੰਦਾ ਸੀ ਆਇਆ ਖਾਲੀ ਕਰਾਉਣ ਇੱਥੇ?
ਖਾਲੀ ਕਰਾਉਣ ਲਈ ਜਿਹੜਾ ਮਾਲਕ ਨੇ ਕੋਈ ਭੇਜਿਆ ਸੀ ਆਪਣਾ ਬੰਦਾ, ਇਹ ਆਪਣਾ ਨਿਰਮਲ ਸੀ, ਆਪਣਾ ਕੀ ਨਾਮ ਸੀ ਥੰਮਲ ਦਾ ਬੰਦਾ ਹੈ, ਵਿਕਰਾਂਤ, ਵਿਕਰਾਂਤ ਜੀ ਸੀਗੇ ਆਏ, ਨਾਲ ਪੁਲਿਸ ਪ੍ਰਸ਼ਾਸਨ ਸੀਗੀ।
ਅੱਛਾ ਅੱਛਾ ਅੱਛਾ।
ਪੁਲਿਸ ਪ੍ਰਸ਼ਾਸਨ ਮਾਲਕ ਆਇਆ, ਠੀਕ ਆ, ਲੇਕਿਨ ਜਿਹੜੇ ਬਾਹਰੋਂ ਗੁੰਡੇ ਤੇ ਬਾਹਰੋਂ ਲੇਡੀਜ਼ ਜਿਹੜੇ ਬੁਲਾ ਕੇ ਲਿਆਏ ਸੀਗੇ, ਉਹ ਹੁਣ ਵੀ ਫਿਰਦੀਆਂ ਸੀਗੀਆਂ। ਸਾਡੇ ਸਮਾਜ ਦੇ ਨੇਤਾਵਾਂ ਨੇ ਭਜਾਇਆ ਉਹਨਾਂ ਨੂੰ ਹੁਣੀ,
ਤੇ ਕਿੰਨੇ ਕੁ ਜਦੋਂ ਆਏ ਸੀ, ਕਿੰਨੇ ਕੁ ਬੰਦੇ ਸੀਗੇ ਅੰਦਰ ਉਸ ਟਾਈਮ ਜਦੋਂ ਨਾਲ ਕੁੱਟਮਾਰ ਹੋਈ ਹੈ?
ਜਿਨ੍ਹਾਂ ਨਾਲ ਕੁੱਟ ਮਾਰੇ। ਕੁਛ ਤਾਂ ਜਿਹੜੇ ਮੇਨ ਮੇਨ ਸੀ ਉਹ ਤਾਂ ਕੰਮਾਂ ਕਾਰਾਂ ਤੇ ਗਿਆ ਸੀ, ਬਿਨਾਂ ਇੰਟੀਮੇਸ਼ਨ ਦਿੱਤੇ ਆਏ ਆ। ਅਸੀਂ ਤਾਂ ਅਸੀਂ ਤਾਂ ਇੱਕ ਪ੍ਰੈਗਨੈਂਟ ਸੀ, ਉਹਨੂੰ ਵੀ ਕੁੱਟਿਆ ਗਿਆ ਵਾ। ਉਹ
ਮਤਲਬ ਤੁਸੀਂ ਇੱਥੇ ਲੋਕ ਉੱਨੀ ਸੌ ਤਰਾਨਵੇਂ ਤੋਂ ਰਹਿ ਰਹੇ ਨੇ?
ਉੱਨੀ ਸੌ ਤਿਰਾਸੀ ਤੋਂ ਪਹਿਲਾਂ ਦੇ।
ਤਿਰਾਸੀ ਤੋਂ ਰਹਿ ਰਹੇ ਨੇ।
ਹਾਂ, ਆਹ ਪ੍ਰੂਫ ਦੇਖੋ, ਲੈ ਜੀ ਪੱਥਰ ਪੱਥਰ ਦੇ
ਓਕੇ, ਤੇ ਜਿਹੜੇ ਇਹ ਰਹਿ ਰਹੇ ਸੀਗੇ, ਮਤਲਬ ਹੁਣ ਉਹਨਾਂ ਨੇ ਇੱਕੋਦਮ ਕਹਿ ਦਿੱਤਾ ਕਿ ਖਾਲੀ ਕਰ ਦਿਓ, ਕੇਸ ਲੱਗ ਗਏ।
ਖਾਲੀ ਕਿਹਾ ਨਹੀਂਗਾ, ਕਿਹਾ ਨਹੀਂ, ਉਹਨਾਂ ਨੇ ਆ ਕੇ ਪੁਲਿਸ ਪ੍ਰਸ਼ਾਸਨ ਤੇ ਜਿਹੜੇ ਜ਼ੋਰ ਨਾਲ ਜਿਹੜਾ ਸੀਗਾ ਆ ਉੱਨੀ ਸੌ ਤਿਰਾਸੀ ਦਾ ਜਿਹੜਾ ਮੰਦਿਰ ਹੀ ਬਣਿਆ ਹੋਇਆ ਵਾ, ਠੀਕ ਆ, ਮੰਦਿਰ ਤੋਂ ਪਹਿਲਾਂ ਦੇ ਲੋਕ ਰਹਿ ਰਹੇ ਆ ਤੇ ਇੰਟੀਮੇਸ਼ਨ ਦਿੱਤੇ।
ਹਾਂਜੀ ਜੀ ਜੀ ਓਕੇ। ਹੂੰ ਹੂੰ
ਪਾਕਿਸਤਾਨ ਨਾਲ ਇਹ ਲੋਕ ਕਰਦੇ।
ਅੱਜ ਕੀ ਹੋਇਆ ਜਿਹੜਾ ਤੁਸੀਂ ਅੱਜ ਧਰਨਾ ਲਗਾ ਕੇ ਬੈਠੇ ਹੋ, ਅੱਜ ਕੀ ਹੋਇਆ?
ਅੱਜ ਇੱਥੇ ਕੀ ਹੋਇਆ ਵਾ, ਜਦੋਂ ਇਹਨਾਂ ਨੇ ਕੱਲ ਮਕਾਨ ਖਾਲੀ ਕਰਵਾ ਲਏ, ਮਕਾਨ ਖਾਲੀ ਹੋਣ ਤੋਂ ਬਾਅਦ ਉਸ ਤੋਂ ਬਾਅਦ ਜਦੋਂ ਪਤਾ ਲੱਗਿਆ ਕਿ ਅੰਦਰ ਭਗਵਾਨ ਵਾਲਮੀਕੀ ਮਹਾਰਾਜ ਦਾ ਮੰਦਿਰ ਸਥਾਪਿਤ ਸੀਗਾ, ਉਸ ਤੋਂ ਬਾਅਦ ਤੇਤੀ ਕਰੋੜ ਦੇਵੀ ਦੇਵਤੇ ਦੇ ਵਿੱਚੋਂ ਘੱਟ ਤੋਂ ਘੱਟ ਪੱਚੀ ਤੀਹ ਜਿਹੜੇ ਦੇਵੀ ਦੇਵਤੇ ਦੇ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਦੀ ਮੂਰਤੀ ਸੀਗੀ, ਸ਼ਿਵਜੀ ਮਹਾਰਾਜ ਦੀ, ਲక్ష్ਮੀ ਮਾਤਾ ਦੀ, ਚਿੰਤਪੁਰਨੀ ਦੀ, ਕਈ ਬਾਲਾ ਜੀ ਦੀ, ਕਈ ਮੰਦਿਰ ਇੱਥੇ ਮੂਰਤੀਆਂ ਸਥਾਪਿਤ ਹੋਈਆਂ ਸੀ। ਉਹਨਾਂ ਸਾਰੀਆਂ ਮੂਰਤੀਆਂ ਨੂੰ ਇਹਨਾਂ ਨੇ ਬੇਅਦਬੀ ਕੀਤਾ। ਜਿਹੜੀ ਕਰੇਨ ਨਾਲ ਇਹਨਾਂ ਨੇ ਉਹ ਜਗ੍ਹਾ ਪੁੱਟੀ ਸੀਗੀ, ਉਹੀ ਕਰੇਨ ਦੇ ਨਾਲ ਜਿਹੜੀ ਆ ਉਹ ਮੂਰਤੀਆਂ ਤੋੜੀਆਂ ਗਈਆਂ। ਉੱਧਰ ਗੱਡੀ ਪਈ ਹੋਈ, ਉਹ 'ਚ ਮੂਰਤੀਆਂ ਦੀ ਜਿਹੜੀ ਬੇਅਦਬੀ ਕੀਤੀ ਹੋਈ ਆ। ਤੇ ਸਾਨੂੰ ਡਾ- ਇਸ ਚੀਜ਼ ਦਾ ਵਾ ਕਿ ਜਿਹੜੀ ਇਹਨਾਂ ਨੇ ਬੇਅਦਬੀ ਕੀਤੀ ਆ, ਹਿੰਦੁਸਤਾਨ ਹਿੰਦੂਆਂ ਦਾ ਵਾ, ਉੱਥੇ ਹਿੰਦੂਆਂ ਨਾਲ ਹੀ ਬੇਅਦਬੀ ਹੋਵੇ, ਇਸ ਤੋਂ ਵੱਡਾ ਤਾਂ ਜੁਰਮ ਜਿਹੜਾ ਪਾਕਿਸਤਾਨ 'ਚ ਵੀ ਨਹੀਂ ਹੋ ਰਿਹਾ।
ਜਦੋਂ ਇਹ ਹੋਈ ਹੈ ਸਾਰੀ ਬੇਅਦਬੀ, ਜਦੋਂ ਮੂਰਤੀਆਂ ਖੰਡਿਤ ਕੀਤੀਆਂ ਗਈਆਂ ਨੇ, ਤੇ ਉਦੋਂ ਪੁਲਿਸ ਮੌਕੇ ਤੇ ਮੌਜੂਦ ਸੀ?
ਸਾਰਾ ਕੁਝ ਮੌਜੂਦ ਸੀ, ਅਮਲਾ ਮੌਜੂਦ ਸੀ ਜੀ ਇੱਥੇ, ਠੀਕ ਆ। ਉਹੀ ਹੁਣ ਪੁਲਿਸ ਜਿਹੜੀ ਕਹਿੰਦੀ ਸੀ ਅਸੀਂ ਪਰਚਾ ਦਰਜ ਕਰ ਦਿੰਨੇ ਆ। ਅਸੀਂ ਕਿਹਾ ਜੀ ਇੱਕ ਮਿੰਟ, ਅਸੀਂ ਕਹਿੰਦੇ ਜੀ ਪਰਚਾ ਦਰਜ ਕਰ ਦਿੰਦੇ ਹਾਂ। ਅਸੀਂ ਇਹ ਕਹਿੰਦੇ ਆ ਕਿ ਜਿਹੜੇ ਪੱਚੀ ਤੀਹ ਪਰਿਵਾਰ ਸੀਗੇ ਜਿਹੜੇ ਹੁਣ ਰਾਤੀ ਇੱਥੋਂ ਜਾਣ ਤੋਂ ਬਾਅਦ ਰੋਡ ਤੇ ਸੁੱਤੇ, ਇੱਕ ਲੇਡੀ ਸੀ ਆਪਣੀ ਜਵਾਨ ਦੋ ਕੁੜੀਆਂ ਨੂੰ ਲੈ ਕੇ ਤੇ ਸਾਹਮਣੇ ਬਾਹਰ ਰੋਡ ਤੇ ਸੁੱਤੇ, ਸਮਾਨ ਹੁੰਦਾ ਉੱਦਾਂ ਹੀ ਪਿਆ, ਜ਼ਖਮਾਂ ਤੇ ਲੂਣ ਛਿੜਕਿਆ ਗਿਆ, ਫਿਰ ਮੀਂਹ ਵੀ ਆ ਗਿਆ, ਠੀਕ ਆ। ਤੇ ਇਦਾਂ ਦੇ ਪਰਿਵਾਰ ਇੱਕ ਪਾਸੇ ਤਾਂ ਨਰਿੰਦਰ ਮੋਦੀ ਸਾਹਿਬ ਕਹਿੰਦੇ ਆ ਕਿ ਹਰ ਘਰ ਦੇ ਵਿੱਚ ਹਰ ਲੋਕਾਂ ਨੂੰ ਇੱਕ ਇੱਕ ਘਰ ਮਿਲਣਾ ਚਾਹੀਦਾ। ਪੰਜਾਬ ਸਰਕਾਰ ਨੇ ਕਿਹਾ ਕਿ ਹਰ ਘਰ 'ਚ ਇੱਕ ਨੌਕਰੀ ਹੋਣੀ ਚਾਹੀਦੀ। ਅਸੀਂ ਕਿਹਾ ਚਲੋ ਨੌਕਰੀ ਨੇ ਘਰ ਤਾਂ ਹੋਣਾ ਚਾਹੀਦਾ। ਹੁਣ ਜਿਹੜੇ ਲੋਕ ਉੱਜੜ ਗਏ ਆ, ਅਸੀਂ ਇਹੀ ਬੇਨਤੀ ਕਰਦੇ ਆ, ਚਲੋ ਬੇਅਦਬੀ ਹੋਈ ਆ, ਠੀਕ ਆ, ਉਹਦੇ ਲਈ ਜੋ ਇਹਨਾਂ ਨੂੰ ਬਣਦੀ ਕਾਰਵਾਈ ਉਹ ਤਾਂ ਕਰਨੀ ਕਰਨੀ ਆ, ਲੇਕਿਨ ਅਸੀਂ ਸ਼ਾਸਨ ਪ੍ਰਸ਼ਾਸਨ ਤੋਂ ਤੇ ਕੇਂਦਰ ਸਰਕਾਰ ਤੋਂ ਮੰਗ ਕਰਦੇ ਘੱਟ ਤੋਂ ਘੱਟ ਇਹਨਾਂ ਨੂੰ ਜਿਹੜਾ ਬਣਦਾ ਮਕਾ- ਮਕਾਨ ਆ ਉਹ ਦਿੱਤਾ ਜਾਣਾ ਚਾਹੀਦਾ। ਔਰ ਜਿਹਨੇ ਬਦ- ਬੇਅਦਬੀ ਕੀਤੀ, ਮਾਲਕ ਥੰਮਣ ਆ ਜਿਹੜਾ, ਉਹ ਘੱਟ ਤੋਂ ਘੱਟ ਇਹਨਾਂ ਨੂੰ ਬਣਦਾ ਮੁਆਵਜ਼ਾ ਪੰਜ ਪੰਜ ਦਸ ਦਸ ਲੱਖ ਰੁਪਏ, ਤਾਂ ਜੇ ਲੋਕ ਜਿਹੜੇ ਆ ਆਪਣੇ ਛੋਟੇ ਛੋਟੇ ਬੱਚਿਆਂ ਨੂੰ ਆਪਣੇ ਕਿਤੇ ਹੋਰ ਵਸਾਉਣ ਦਾ ਜਰੀਆ ਬਣਾ।
ਹੁਣ ਪੰਜਾਬ ਸਰਕਾਰ ਜਿਹੜੇ ਸੀਐਮ ਨੇ ਆਪਣੇ ਭਗਵੰਤ ਮਾਨ, ਉਹਨਾਂ ਨੇ ਹਜੇ ਖੁਦ ਪਿੱਛੇ ਅਨਾਉਂਸ ਵੀ ਕੀਤਾ ਸੀ ਵੀ ਬੇਅਦਬੀ ਦੇ ਅਸੀਂ ਬੜਾ ਸਖਤ ਕਾਨੂੰਨ ਲਿਆ ਰਹੇ ਹਾਂ, ਤੇ ਉਸ ਦੇ ਬਾਵਜੂਦ ਲੋਕੀ ਬੇਅਦਬੀ ਕਰਨੋਂ ਨਹੀਂ ਟਲ ਰਹੇ।
ਹੁਣ ਬੇਅਦਬੀ ਦੇ ਵਿੱਚ ਤਾਂ ਬਹੁਤ ਸਾਰੇ ਲੋਕ ਬਾਹਾਂ ਵੱਢ ਦਿੰਦੇ ਆ। ਅਸੀਂ ਤਾਂ ਸਿਰਫ ਧਰਨਾ ਹੀ ਲਾ ਰਹੇ ਆ, ਸਾਨੂੰ ਧਰਨੇ ਦੇ ਵਿੱਚ ਵੀ ਜਿਹੜਾ ਵਾ ਗੁਰੇਜ਼ ਕੀਤਾ ਜਾਂਦਾ ਵਾ।
ਮੈਂ ਉਹੀ ਉਹੀ ਚੀਜ਼ ਕਹਿ ਰਿਹਾ ਨਾ ਵੀ ਉਹ ਤਾਂ ਸਰਕਾਰ ਵੱਲੋਂ ਬਕਾਇਦਾ ਐਲਾਨ ਕੀਤਾ ਗਿਆ ਸੀ ਪਿੱਛੇ ਵੀ ਜਿਹੜੀ ਵੀ ਕਿਸੇ ਵੀ ਧਰਮ ਦੀ ਜੇ ਬੇਅਦਬੀ ਕਰਦੇ ਆ ਤੇ ਉਹਨੂੰ ਬੜੀ ਮਤਲਬ ਵੱਡੀ ਤੋਂ ਵੱਡੀ ਸਜ਼ਾ ਮਿਲੂਗੀ ਔਰ ਉਹਨਾਂ ਦੇ ਉੱਤੇ ਸਖਤ ਕਾਰਵਾਈ ਹੋਏਗੀ, ਪਰ ਤੁਸੀਂ ਦੱਸ ਰਹੇ ਹੋ ਵੀ ਪੁਲਿਸ ਦੀ ਮੌਜੂਦਗੀ ਵਿੱਚ ਹੀ ਬੇਅਦਬੀ ਹੋਈ।
ਅਸੀਂ ਤਾਂ ਬਾਹਾਂ ਵੱਢ ਹੀ ਨਹੀਂ ਰਹੇ। ਹਾਂਜੀ, ਦੋ ਦੋ ਤਰ੍ਹਾਂ ਨਾਲ ਲੋਕ ਰਹਿੰਦੇ ਆ ਜੀ ਇੱਥੇ ਇੰਡੀਆ ਦੇ ਵਿੱਚ, ਇੱਕ ਅਮੀਰ ਆ ਤੇ ਇੱਕ ਗਰੀਬ ਆ। ਅਮੀਰ ਜਿੰਨਾ ਮਰਜ਼ੀ ਤਕੜਾ ਹੋਵੇ, ਉਹਦੀ ਬੇਅਦਬੀ ਵੀ ਮੰਨ ਲਿੱਤੀ ਜਾਂਦੀ, ਜਾਇਜ਼ ਹੋ ਜਾਂਦਾ ਵਾ। ਗਰੀਬ ਇੱਕ ਇੰਨੀ ਜਿਹੀ ਇੱਕ ਦਸ ਰੁਪਏ ਦੀ ਵੀ ਚੋਰੀ ਕਰਦਾ ਤਾਂ ਵੀ ਉਹਦੇ ਤਿੰਨ ਸੌ ਉਨਾਸੀ ਲੱਗ ਜਾਂਦੀ ਆ। ਇਸ ਲਈ ਫਰਕ ਆ। ਇਸ ਲਈ ਸਰਕਾਰਾਂ ਨੂੰ ਅਸੀਂ ਬੇਨਤੀ ਕਰਦੇ ਪ੍ਰੈਸ ਵਾਲੇ ਦੇ ਮਾਧਿਅਮ ਨਾਲ ਕਿ ਜਿਹਨੇ ਜੋ ਵੀ ਕੀਤਾ ਵਾ ਉਹ ਤਾਂ ਉਹਦੇ ਨਾਲ ਹੋਣਾ ਹੀ ਹੋਣਾ ਵਾ, ਲੇਕਿਨ ਨਾਲ ਨਾਲ ਅਸੀਂ ਚਾਹੁੰਦੇ ਕਿ ਜਿਹੜੇ ਲੋਕ ਬੇਘਰ ਹੋ ਗਏ ਆ ਉਹਨਾਂ ਨੂੰ ਕਿਸੇ ਨਾ ਕਿਸੇ ਤਰ੍ਹਾਂ ਘਰ ਦਿੱਤਾ ਜਾਵੇ ਜਾਂ ਮੁਆਵਜ਼ਾ।
ਇਹ ਜਿਹੜਾ ਤੁਸੀਂ ਦੱਸ ਰਹੇ ਹੋ ਤਿਰਾਸੀ ਤੋਂ ਪਹਿਲੇ ਦੇ ਲੋਕ ਰਹਿ ਰਹੇ ਸੀ, ਇਹ ਕਿਰਾਇਆ ਦਿੰਦੇ ਸੀ ਇੱਥੇ ਜਾਂ ਕਿੱਦਾਂ ਰਹਿ ਰਹੇ ਸੀਗੇ?
ਕਿਰਾਇਆ ਲੰਬੇ ਸਮੇਂ ਦਿੱਤਾ ਸੀਗਾ ਇਹਨਾਂ ਨੇ। ਉਸ ਤੋਂ ਬਾਅਦ ਜਿਹੜਾ ਇੱਕ ਲੀਜ਼ ਹੁੰਦੀ ਉਹ ਸੀਗੀ, ਉਸ ਤੋਂ ਬਾਅਦ ਫਿਰ ਜਿੱਦਾਂ ਕੋਰਟ 'ਚ ਕੇਸ ਲੱਗ ਗਿਆ ਦੋਨਾਂ ਪਾਰਟੀਆਂ ਵੱਲੋਂ, ਫਿਰ ਲੰਬੇ ਸਮੇਂ ਤੋਂ ਕਈ ਸਾਲ ਲਗਾਤਾਰ ਹੀ ਦਸ ਪੰਦਰਾਂ ਸਾਲ ਵੀਹ ਸਾਲ ਕੇਸ ਹੀ ਚੱਲਦੇ ਨੂੰ ਹੋ ਗਏ ਆ।
ਜੀ,
ਸੁਪਰੀਮ ਕੋਰਟ ਨੇ ਹਜੇ ਇਹਨਾਂ ਨੇ ਕਾਗਜ਼ ਤੱਕ ਨਹੀਂ ਦਿਖਾਏ ਸੁਪਰੀਮ ਕੋਰਟ ਦੇ ਕੀ ਆ ਸਾਡੇ ਕੋਲ ਆਰਡਰ ਆ, ਬਿਨਾਂ ਕਾਗਜ਼ ਦਿਖਾਏ, ਬਿਨਾਂ ਆਰਡਰ ਦਿਖਾਏ ਇਹਨਾਂ ਨੇ ਧੱਕਾ ਕੀਤਾ।
ਅੱਛਾ, ਓਕੇ।
ਹੁਣ ਉਸ ਤੋਂ ਇਲਾਵਾ ਹੁਣ ਜੇ ਇਹਨਾਂ ਨੇ ਪੁਲਿਸ ਪ੍ਰਸ਼ਾਸਨ ਨੇ ਇਸ ਗੁੰਡੇ ਕਿਉਂ ਆਏ, ਗੁੰਡੀਆਂ ਜਿਹੜੀਆਂ ਲੇਡੀਜ਼ ਆ ਉਹ ਕਿਉਂ ਆਈਆਂ ਪੰਜਾਹ ਸੱਠ, ਉਹਨਾਂ ਨੇ ਤਾਂ ਇਹਨਾਂ ਨੂੰ ਮਾਰਿਆ ਵੀ ਆ, ਕੁੱਟਿਆ ਵੀ ਆ ਤੇ ਲੁੱਟਿਆ ਵੀ ਆ। ਹੁਣ ਅਸੀਂ ਪ੍ਰੈਸ ਦੇ ਮਾਧਿਅਮ ਨਾਲ ਤੁਹਾਨੂੰ ਬੇਨਤੀ ਕਰਦੇ ਆ ਕਿ ਇਹ ਲੋਕ ਪਾਕਿਸਤਾਨ ਚ ਹੁੰਦੇ ਤਾਂ ਉੱਥੇ ਵੀ ਨਹੀਂ ਇੰਨਾ ਧੱਕਾ ਹੋਣਾ ਸੀ ਇਹਨਾਂ ਨਾਲ ਜਿਹੜਾ ਇੱਥੇ ਹੋ ਗਿਆ।
ਜਿਹੜੇ ਜਿਹੜੇ ਹੁਣ ਮੌਜੂਦਾ ਪੁਲਿਸ ਦਾ ਕੀ ਰਵੱਈਆ ਹੈ, ਪ੍ਰਸ਼ਾਸਨ ਦੀ ਕੋਈ ਟੀਮ ਆਈ ਹੈ, ਕੋਈ ਤੁਹਾਨੂੰ ਆਸ਼ਵਾਸਨ ਦਿੱਤਾ ਗਿਆ, ਕੀ ਕਿਹਾ ਉਹਨਾਂ ਨੇ?
ਸਾਡੇ ਸਮਾਜ ਦੇ ਵੱਡੇ ਵੱਡੇ ਨੇਤਾ ਵੀ ਆਏ ਆ ਇੱਥੇ, ਯਸ਼ਪਾਲ ਚੌਧਰੀ ਸਾਹਿਬ ਆਇਆ, ਹੋਰ ਕਈ ਨੇਤਾ ਆਏ ਆ, ਕੌਂਸਲਰ ਸਾਹਿਬ ਵੀ ਆਏ ਆ, ਤੇ ਹੁਣ ਗੱਲਾਂ ਚੱਲਦੀਆਂ ਪਈਆਂ ਵਾ। ਲੇਕਿਨ ਹੁਣ ਜਿਹੜੇ ਲੋਕ ਬੈਠੇ ਆ ਇਹ ਇੱਕੋ ਹੀ ਮੰਗ ਕਰਦੇ ਆ, ਇਨਕਲੂਡਿੰਗ ਮੀ ਤੇ ਮੇਰੇ ਜਿਹੜੇ ਸਾਥੀ ਬੈਠੇ ਆ, ਧੀਰੀ ਜੀ, ਸ਼ੀਲਾ ਜੀ ਔਰ ਨੀਲ ਜੀ, ਜਿੰਨੇ ਵੀ ਸਾਥੀ ਇੱਥੇ ਆਏ ਆ, ਸਾਡੀ ਇਹੀ ਆ ਕਿ ਜਿੰਨਾ ਤੱਕ ਇਹਨਾਂ ਨੂੰ ਇਨਸਾਫ ਨਹੀਂ ਮਿਲਦਾ, ਦੋ ਚੀਜ਼ਾਂ ਵਾ, ਜਾਂ ਤਾਂ ਇਹਨਾਂ ਨੂੰ ਕਰ ਦਿਓ ਜਾਂ ਇਹਨਾਂ ਨੂੰ ਮਾਰ ਦਿਓ, ਤੀਸਰਾ ਜਾਂ ਜੇਲ੍ਹ 'ਚ ਭੇਜ ਦਿਓ।
ਜੇ ਘਰ ਹੀ ਨਹੀਂ ਹੋਊਗਾ ਤਾਂ ਜੇਲ੍ਹ ਵਧੀਆ, ਘਰ ਤੋਂ ਤੇ ਘਰ ਤਾਂ ਹੋਊਗਾ, ਉੱਥੇ ਇਹਨਾਂ ਦੇ ਭੈਣ ਬੇਟੀਆਂ ਬੱਚੇ ਸੁਰੱਖਿਅਤ ਤਾਂ ਰਹੋਗੇ।
ਤੇ ਜਿਹੜੀ ਹੁਣ ਪੁਲਿਸ ਵੱਲੋਂ ਤੁਹਾਨੂੰ ਕੁਝ ਕਿਹਾ ਗਿਆ, ਜਿਹੜੀ ਬੇਅਦਬੀ ਹੋਈ ਆ ਉਹਦੇ ਵਾਸਤੇ ਪੁਲਿਸ ਨੇ ਕੁਝ ਕਿਹਾ ਤੁਹਾਨੂੰ?
ਪੁਲਿਸ ਵੱਲੋਂ ਸਿਰਫ ਮੀਟਿੰਗ, ਪੁਲਿਸ ਤਾਂ ਇਹੀ ਕਹਿੰਦੀ ਕਿ ਪਰਚਾ ਦਰਜ ਕਰ ਦਿਓ, ਲੇਕਿਨ ਅਸੀਂ ਕਹਿੰਦੇ ਕਿ ਪਰਚੇ ਦੇ ਨਾਲ ਨਾਲ ਜਿਹੜਾ ਬੰਦਾ ਕਰੋੜਾਪਤੀ ਹੈਗਾ ਵਾ, ਜਿੰਦੀ ਇਹ ਕਰੋੜਾਂ ਦੀ ਜਗ੍ਹਾ ਵਾ, ਜੇ ਪੰਜ ਪੰਜ ਸੱਤ ਸੱਤ ਲਿਖਿਆ ਇਹਨਾਂ ਨੂੰ ਦੇ ਦੂਗਾ ਤਾਂ ਉਹਨਾਂ ਦਾ ਇਹਨਾਂ ਦਾ ਭਲਾ ਹੋ ਜਾਊਗਾ, ਉਹਨਾਂ ਦਾ ਜਾਣਾ ਕੁਛ ਨਹੀਂ ਹੈਗਾ।
ਠੀਕ ਹੈ।
ਅਸੀਂ ਤਾਂ ਇਹ ਬੇਨਤੀ ਕਰਦੇ ਹਾਂ।
ਹੋਇਆ ਜਿਹੜਾ ਅੱਜ ਇਨਸੀਡੈਂਟ ਹੋਇਆ, ਮਾਮਲਾ ਹੈ।
ਇਹ ਬਿਲਕੁਲ ਜੀ ਪੁਲਿਸ ਦੇ ਨਾਲ ਮਿਲ ਕੇ ਸਾਰਾ ਡਰਾਮਾ ਹੋਇਆ ਹੈ, ਮਿਲੀ ਭਗਤ ਦਾ ਡਰਾਮਾ ਹੋਇਆ ਹੈ। ਸਾਡੇ ਮੰਦਿਰ ਦੀਆਂ ਮੂਰਤੀਆਂ, ਸਾਡੇ ਭ- ਭਗਵਾਨ ਵਾਲਮੀਕੀ ਜੀ ਮਹਾਰਾਜ ਜੀ ਦਾ ਮੰਦਿਰ ਤੋੜਿਆ ਗਿਆ, ਬਾਲਾ ਜੀ ਦਾ ਮੰਦਿਰ ਤੋੜਿਆ ਗਿਆ ਔਰ ਜਿਹੜੀਆਂ ਗੱਡੀਆਂ ਹੁਣ ਖੜੀਆਂ ਸੀ ਅੱਧਾ ਘੰਟਾ ਪਹਿਲਾਂ, ਸਾਨੂੰ ਪੁਲਿਸ ਨੇ ਅੰਦਰ ਧਿਆਨ ਲਾ ਲਿਆ ਔਰ ਪਿੱਛੋਂ ਗਾਇਬ ਕਰਵਾਤੀਆਂ।
ਮਹਾਦੇਵ ਜੀ ਦਾ, ਬਾਲਾ ਜੀ ਦਾ ਜੇਸੀਬੀ।
ਇਹ ਬਿਲਕੁਲ ਅਸੀਂ- ਅਸੀਂ ਸਾਰਾ ਪੰਜਾਬ, ਸਾਰਾ Ludhiana ਬੰਦ ਕਰਾਵਾਂਗੇ ਅੱਜ ਦੀ ਡੇਟ 'ਚ।
ਓਕੇ, ਤੇ ਹੁਣ ਜਿਹਦੇ ਪੁਲਿਸ ਵੱਲੋਂ ਤੁਹਾਨੂੰ ਕਿਹਾ ਕੀ ਗਿਆ?
ਤੇ ਇਹ ਪੁਲਿਸ ਨੇ ਸਾਨੂੰ, ਇਸ ਪੁਲਿਸ ਦੇ ਉੱਪਰ ਸਾਨੂੰ ਕੋਈ ਵਿਸ਼ਵਾਸ ਨਹੀਂ ਜੀ।
ਠੀਕ ਹੈ।
ਜੋ ਪੁਲਿਸ ਨੇ ਕੀਤਾ, ਇਹ ਧੱਕਾ ਕਦੀ ਵੀ ਬਰਦਾਸ਼ਤ ਨਹੀਂ ਹੋ ਸਕਦਾ।
ਓਕੇ, ਸੋ ਹੁਣ ਤੁਹਾਡਾ ਅੱਗੇ ਨੈਕਸਟ ਕੀ ਸਟੈਪ ਹੈ ਜੀ?
ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
ਜਿੰਨੀ ਦੇਰ ਤੱਕ ਉਹ ਜਿਹੜੀਆਂ ਗੱਡੀਆਂ ਇੱਥੋਂ ਗਈਆਂ ਨੇ, ਜੇਬੀਸੀ ਜਾਂ ਜਿਹੜਾ ਟਰੱਕ ਜਿਹੜਾ ਲੈ ਕੇ ਗਏ ਨੇ, ਉਹ ਵਾਪਸ ਨਹੀਂ ਆਉਂਦਾ, ਅਸੀਂ ਇੱਥੋਂ ਬਿਲਕੁਲ ਨਹੀਂ ਉੱਠਾਂਗੇ।
ਜੇਸੀਬੀ ਵਾਲੇ ਦੇਖੋ, ਜੂ ਜੂ ਰੋਜਾ
ਅਸੀਂ ਹੁਣੇ ਰੋਡ ਬੰਦ ਕਰਾਵਾਂਗੇ। ਸੀਪੀ ਸਾਹਿਬ, ਜੋ ਪੰਜਾਬ ਦੇ ਵਿੱਚ ਇਸ ਟਾਈਮ ਹੋ ਰਿਹਾ ਹੈ, ਇਹ ਬਰਦਾਸ਼ਤ ਨਹੀਂ ਕਰ ਸਕਦੇ। ਇਹ ਭਗਵੰਤ ਮਾਨ ਜੀ, ਆਹ ਦੇਖ ਲਓ, ਤੁਹਾਡੇ ਰਾਜ ਦੇ ਵਿੱਚ ਸਾਡੀਆਂ ਗੁਰੂਆਂ ਦੀਆਂ ਫੋਟੋਆਂ ਤੋੜੀਆਂ ਜਾ ਰਹੀਆਂ ਨੇ।
ਨਹੀਂ, ਭਗਵੰਤ ਮਾਨ ਨੇ ਤਾਂ ਪਿੱਛੇ ਬਕਾਇਦਾ ਇਹ ਕਿਹਾ ਸੀ ਬੇਅਦਬੀ ਕਰਨ ਵਾਲੇ ਤੇ
ਭਗਵੰਤ ਮਾਨ
ਸਾਡੇ ਐਕਟ ਪਾਇਆ ਨਹੀਂ ਉਹਨੇ, ਐਸਸੀ ਐਸਸੀ ਐਕਟ ਪਾਇਆ ਨਹੀਂ।
ਬੇਅਦਬੀ, ਇਹ ਕਹਿੰਦਾ ਸੀ ਬੇਅਦਬੀ ਕਰਨ, ਆ ਬੇਅਦਬੀ ਕੀ, ਮੌਕੇ ਤੇ ਜਿਹੜੀਆਂ ਗੱਡੀਆਂ ਖੜੀਆਂ ਉਹ ਵੀ ਚੁੱਕ ਲਗੇ।
ਮੈਂ ਉਹੀ ਚੀਜ਼ ਪੁੱਛ ਰਿਹਾ, ਭਗਵੰਤ ਮਾਨ ਤਾਂ ਖੁਦ ਬਿਆਨ ਦੇ ਰਹੇ ਸੀ ਬਈ ਬੇਅਦਬੀ ਤੇ ਬਹੁਤ ਸਖਤ ਕਾਰਵਾਈ ਹੋਏਗੀ, ਸਜ਼ਾ ਉਮਰ ਕੈਦ ਤੱਕ ਦੀ ਹੋਏਗੀ।
ਪ੍ਰਸ਼ਾਸਨ ਦਾ ਐਡੀ ਐਡੀ ਫੋਰਸ ਲੱਗੀ ਹੋਈ ਹੈ।
ਅਸੀਂ ਬੜੇ ਅਸੀਂ ਦੇਖੋ, ਅਸੀਂ ਨਹੀਂ ਸੀ ਚਾਹੁੰਦੇ ਸ਼ਹਿਰ ਦਾ ਮਾਹੌਲ ਖਰਾਬ ਹੋਵੇ, ਪਰ ਜਿਸ ਤਰੀਕੇ ਦੇ ਨਾਲ ਸਾਨੂੰ ਅੰਦਰ ਧਿਆਨੇ ਲਗਾ ਲਿਆ, ਸਾਨੂੰ ਕੰਮ ਲਗਾ ਲਿਆ, ਪਿੱਛੋਂ ਗੱਡੀਆਂ ਗਾਇਬ ਕਰਵਾਤੀਆਂ। ਲਾਹਨਤ ਹੈ ਅਸੀਂ ਪੁਲਿਸ ਤੇ।
ਜਿਹੜੀ ਗੱਡੀਆਂ ਤੋੜ ਫੋੜ ਕਰ ਰਹੀ ਆ, ਜਿਹੜੀ ਤੋੜ ਫੋੜ ਹੋ ਰਹੀ ਆ, ਜਿਹੜੀ ਗੱਡੀਆਂ ਨੇ ਤੋੜ ਫੋੜ ਕੀਤੀ ਆ, ਮੂਰਤੀਆਂ ਖੰਡਿਤ ਕੀਤੀਆਂ, ਮੰਦਿਰ ਤੋੜਿਆ, ਉਹ ਜੇਸੀਬੀ ਗਾਇਬ ਕਰਾਤੀ।
ਉਹ ਜੇਸੀਬੀ ਗਾਇਬ ਹੋ ਗਈ ਆ ਭਾਈ। ਉਧਰ ਆਓ ਭਾਈ,
ਜਿਹੜੀ ਗੱਡੀ ਦੇ ਵਿੱਚ ਚਾਬ- ਮੂਰਤੀਆਂ ਸੀਗੀਆਂ, ਉਹ ਚਾਬੀ ਤਾਂ ਸਾਡੇ ਕੋਲ ਸੀਗੀ, ਉਹੀ ਗੱਡੀ ਇੱਥੇ ਖੜੀ ਹੈ, ਉਹ ਅਸੀਂ ਪੁਲਿਸ ਵਾਲਿਆਂ ਨੂੰ ਦਿੱਤੀ ਹੈ ਚਾਬੀ, ਆਹ ਲਓ ਭਾਈ, ਆਹ ਗੱਡੀ ਦੇ ਵਿੱਚ ਮੂਰਤੀਆਂ ਪਈਆਂ ਵਾ। ਪਰ ਜਿਹੜੀਆਂ ਬਾਕੀ ਗੱਡੀਆਂ ਸੀਗੀਆਂ, ਉਹ ਇਹਨਾਂ ਨੇ ਗਾਇਬ ਕਰਾਤੀਆਂ ਜੀ।
ਓਕੇ, ਮਤਲਬ ਤੁਹਾਡਾ
ਸਾਨੂੰ ਅੰਦਰ ਬਿਠਾ ਲਿਆ ਡੇਢ ਘੰਟੇ ਤੋਂ। ਸਾਡੇ ਬਿਆਨ ਲਿਖੇ ਜਾ ਰਹੇ ਆ, ਮੇਰੇ ਤੇ ਵਿੱਕੀ ਸੋਤਾ ਜੀ ਦੇ, ਰਜੇਸ਼ ਦੱਤਾ ਜੀ ਦੇ, ਜਿਨ੍ਹਾਂ ਨੇ ਮੌਕੇ ਤੇ ਕਾਰਵਾਈ ਕਰਾਈ ਹੈ ਹਾਲੀ ਸਾਰੀ। ਪਰ ਜਿਹੜੀ ਸਕੀਮ ਵਰਤੀ ਹੈ ਪੁਲਿਸ ਵਾਲਿਆਂ ਨੇ, ਜਿਹੜੀ ਗੱਡੀ ਜੇਸੀਬੀ ਨਾਲ ਜਿਹੜੀ ਤੋੜੀਆਂ ਗਈਆਂ ਮੂਰਤੀਆਂ, ਉਹ ਉਹਦੇ ਵਿੱਚ ਹੈਗੀ ਹੈ ਪਰਚੇ ਦੇ ਵਿੱਚ, ਪਰ ਉਹ ਜੇਸੀਬੀ ਗਾਇਬ ਕਰਾਤੀ ਇਹਨਾਂ ਨੇ।
ਦੋ ਜੇਸੀਬੀ ਮਸ਼ੀਨਾਂ ਦੋ।
ਅੱਛਾ, ਮਤਲਬ ਤੁਸੀਂ ਤੁਹਾਡਾ
ਮੈਂ ਇੱਕ ਮੈਂ ਤੁਹਾਡੀ ਵਿਨੈ ਜੀ, ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ। ਜਿਹੜਾ ਐਸਸੀ ਐਸਸੀ ਐਕਟ ਬਣਿਆ ਬੇਅਦਬੀ ਵਾਲਾ, ਬੇਅਦਬੀ ਵਾਲਾ ਐਕਟ ਬਣਿਆ ਨਾ ਜਿਹੜਾ, ਉਹਦੇ ਵਿੱਚ ਨਾ ਮਹਾਸ਼ਾ ਬਰਾਦਰੀ ਆ, ਨਾ ਵਾਲਮੀਕੀ ਸਮਾਜ ਆ, ਨਾ ਰਵਿਦਾਸ ਸਮਾਜ ਆ, ਨਾ ਖਟੀਕ ਤੇ ਨਾ ਖਟਕ ਸਮਾਜ ਆ। ਉਹਦੇ ਚ ਮਾਨ ਸਾਹਿਬ ਨੇ ਇਹ ਸਾਰੇ ਸਮਾਜਾਂ ਨੂੰ ਵਾਂਝਾ ਰੱਖਿਆ, ਉਹ ਅਧੂਰਾ ਵਾ, ਜਦਕਿ ਸਭ ਤੋਂ ਬੇਅਦਬੀ ਤਾਂ ਇਹਨਾਂ ਦੀ ਹੁੰਦੀ ਆ। ਪਰ ਜਿਹੜਾ ਇਹ ਮੰਦਿਰ ਹੈ, ਇਹਦੇ ਚ ਭਗਵਾਨ ਵਾਲਮੀਕੀ ਮਹਾਰਾਜ ਜੀ, ਸ਼੍ਰੀ ਬਾਲਾ ਜੀ ਦੀ, ਮਹਾਦੇਵ ਜੀ ਦੀ, ਮਾਂ ਦੁਰਗਾ ਜੀ ਦੀ, ਇਹ ਦੇਵੀ ਦੇਵਤੇ ਦੀ ਮੂਰਤਾਂ ਸਥਾਪਿਤ ਸੀ। ਔਰ ਉੱਨੀ ਸੌ ਤਿਰਾਸੀ ਦਾ ਤੁਹਾਨੂੰ ਪੱਥਰ ਦਿਖਾਣੇ, ਉੱਨੀ ਸੌ ਤਿਰਾਸੀ ਦਾ ਪੱਥਰ ਲੱਗਿਆ ਹੋਇਆ ਤੇ
ਤੁਸੀਂ ਆਪ ਦੇਖੋ, ਪਿਛਲੇ ਲੰਬੇ ਸਮੇਂ ਤੋਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੀ ਮੂਰਤੀ ਦੀ ਬੇ- ਬੇਅਦਬੀ ਹੋ ਰਹੀ ਹੈ ਜੀ।
ਜਿਹੜੇ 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 ਮਤਲਬ ਕੁੱਲ ਇਹ ਜਿਹੜਾ ਅੱਜ ਇਹ ਇਨਸੀਡੈਂਟ ਹੋਇਆ ਆ, ਮਤਲਬ ਉਹ ਜਿਹੜੇ ਬੰਦੇ ਕੌਣ ਨੇ, ਕਿਹਨਾਂ ਵੱਲੋਂ ਕੀਤਾ ਗਿਆ?
ਇਹ ਕੋਈ ਵਿਕਰਾਂਤ ਇੰਡਸਟਰੀਜ਼ ਵਾਲੇ ਹੈਗੇ, ਕੋਈ ਬਾਈ ਬਾਈ ਹੈਗਾ ਪਿੱਛੇ, ਔਰ ਇਹ ਇਹ ਇਹਨਾਂ ਇਹਨਾਂ ਨੇ ਕੋਈ ਉੱਨੀ ਸੌ ਚੁਰਾਨਵੇਂ ਦੇ ਵਿੱਚ ਆਪਣੀ ਕੋਈ ਫਰਮ ਬਣਾਈ ਆ, ਜਦ ਕਿ ਇਹ ਲੋਕ ਉੱਨੀ ਸੌ ਸਤਵੰਜਾ 'ਚ ਬੈਠੇ ਆ। ਤੁਸੀਂ ਇੱਥੇ ਲక్ష్ਮੀ ਐਂਟੀ, ਸੰਤੋਸ਼, ਆਰਤੀ, ਇਹ ਸਾਰੇ ਜਿਹੜੇ ਪ- ਪੁਰਾਣੇ ਬੈਠੇ ਆ, ਤਿੰਨ ਤਿੰਨ ਚਾਰ ਚਾਰ ਪੀੜ੍ਹੀਆਂ ਹੋ ਗਈਆਂ ਆ। ਕੌਂਸਲ ਸਾਹਿਬ ਖੜੇ, ਇਹਨਾਂ ਨੂੰ ਪੁੱਛ ਲਓ, ਇਹ ਪੁਰਾਣੀਆਂ ਪੀੜ੍ਹੀਆਂ ਬੈਠੀਆਂ ਵਾ ਔਰ ਇਹ ਸਾਰੇ ਬੰਦੇ ਪੁਰਾਣੇ ਆ, ਚਾਰ ਚਾਰ ਪੀੜ੍ਹੀਆਂ ਵਗ ਗਈਆਂ ਵਾ ਔਰ ਇਹਨਾਂ ਨੂੰ ਜਬਰਨ ਡਿਮੋਲਿਸ਼ ਕੀਤਾ ਗਿਆ। ਅਸੀਂ ਹਾਈ ਕੋਰਟ, ਸੁਪਰੀਮ ਕੋਰਟ ਦਾ ਸਨਮਾਨ ਕੀਤਾ, ਅਸੀਂ ਬੋਲੇ ਨਹੀਂ, ਉਹ ਆਪਣੀ ਕਾਰਵਾਈ ਕਰਦੇ ਰਹੇ। ਪਰ ਅਸੀਂ ਐਸਐਚਓ ਸਾਹਿਬ ਨੂੰ ਵੀ ਫੋਨ ਕੀਤਾ ਸੀ ਤਿੰਨ ਵੱਜ ਕੇ ਪੈਂਤੀ ਮਿੰਟ ਤੇ ਅੱਜ ਵੀ ਜਨਾਬ, ਜੇ ਕੋਈ ਹਾਈ ਕੋਰਟ ਦੇ ਆਰਡਰਾਂ 'ਚ ਲਿਖਿਆ ਵੀ ਡਿਮ- ਹਾ- ਵੀ ਰਸਤਾ ਸਾਨੂੰ ਦੇ ਦੇਣਾ ਵਾ ਜਾਂ ਉਹਨਾਂ ਨੂੰ ਉੱਥੋਂ ਹਟਾਇਆ ਜਾਣਾ ਤੇ ਸਾਨੂੰ ਬੁਲਾ ਲਿਓ, ਅਸੀਂ ਪੂਰਨ ਵਿਧੀਵਤ ਉੱਥੋਂ ਮੂਰਤੀਆਂ ਚੱਕ ਲਵਾਂਗੇ, ਜਲ ਪ੍ਰਵਾਹ ਕਰਾਂਗੇ, ਕੁਛ ਕਰਾਂਗੇ। ਕਹਿੰਦੇ ਠੀਕ ਹੈ, ਤੁਹਾਨੂੰ ਬੁਲਾਇਆ ਜਾਊਗਾ।
ਉਹਨਾਂ ਨੇ ਪਰ ਇਹ ਗੱਲ ਇੱਥੇ ਜਿਹੜੇ ਲੋਕ ਪ੍ਰੋਟੈਸਟ ਕਰ ਰਹੇ, ਉਹਨਾਂ ਵੱਲੋਂ ਇਹ ਕਿਹਾ ਗਿਆ ਸੀ ਵੀ ਉਹਨਾਂ ਨੇ ਕੱਲ ਪਹਿਲੇ ਸਾਰਿਆਂ ਨੂੰ ਇਹ ਕਿਹਾ ਸੀ, ਅਸੀਂ ਤੁਹਾਨੂੰ, ਤੁਸੀਂ ਜਿੱਦਾਂ ਲੈ ਕੇ ਜਾਓਗੇ ਮਾਨ ਸਨਮਾਨ ਨਾਲ ਅਸੀਂ ਦਿਆਂਗੇ ਮੌਕਾ। ਉਸ ਦੇ ਬਾਵਜੂਦ ਫਿਰ ਇਹ ਕੰਮ ਕੀਤਾ ਗਿਆ।
ਇਹ ਮੈਂ ਮੇਰਾ ਸੋਸ਼ਲ ਮੀਡੀਆ ਚੈੱਕ ਕਰ ਲਓ, ਮੈਂ ਆਪਣੇ ਸੋਸ਼ਲ ਮੀਡੀਆ ਰਾਹੀਂ ਕੱਲ ਨੌ ਵੱਜ ਕੇ ਬਵੰਜਾ ਮਿੰਟ ਤੇ ਜਿਹੜੀ ਪੰਜ ਪੰਜ ਮਿੰਟ ਅੱਠ ਸੈਕਿੰਡ ਦੀ ਵੀਡੀਓ ਪਾਈ ਆ, ਉਹਦੇ 'ਚ ਮੈਂ ਮਾਣਯੋਗ ਸੁਪਰੀਮ ਕੋਰਟ, ਪੁਲਿਸ ਪ੍ਰਸ਼ਾਸਨ, ਪੰਜਾਬ ਸਰਕਾਰ ਨੂੰ ਬੇਨਤੀ ਲਾਈ ਆ ਕਿ ਜਿੰਨੀਆਂ ਵੀ ਮੂਰਤੀਆਂ ਹੈਗੀਆਂ ਵਾ ਸਾਨੂੰ ਬੁਲਾ ਲਿਓ, ਅਸੀਂ ਵਿਧੀਵਤ ਤਰੀਕੇ ਨਾਲ ਤੁਹਾਨੂੰ ਸਨਮਾਨ ਤਰੀਕੇ ਨਾਲ ਲੈ ਕੇ ਜਾਵਾਂਗੇ।
ਹਮ ਉਹੀ ਚੀਜ਼ ਪੁੱਛਣੀ ਚਾਹ ਰਹੇ ਹਾਂ, ਇਹਨਾਂ ਨੇ ਉਸ ਤੋਂ ਬਾਅਦ ਵੀ ਇਹ ਕੰਮ ਕੀਤਾ ਗਿਆ।
ਪਰ ਤੁਸੀਂ ਇਹ ਦੇਖੋ ਟਰੱਕ ਦੇ ਵਿੱਚ ਉਸ ਤੋਂ ਬਾਅਦ ਵੀ ਇਹ ਕੰਮ ਹੋ ਗਿਆ, ਇਹ ਇਸ ਤੋਂ ਬਾਅਦ ਵੀ ਇਹ
ਕੀ ਲੱਗਦਾ ਕਿਸ ਸ਼ਹਿ ਤੇ ਇਹ ਕੰਮ ਹੋਇਆ ਇੱਦਾਂ ਦਾ?
ਦੇਖੋ, ਇਹਦੇ ਵਿੱਚ ਨਾ ਕੱਲ ਰਾਤ ਹੀ ਬਿਜਲੀ ਵਾਲੇ ਆ ਗਏ, ਕੱਲ ਰਾਤ ਹੀ ਦੂਜੇ ਇਲੈਕਟ੍ਰੀਸ਼ੀਅਨ ਆ ਗਏ, ਕੱਲ ਰਾਤ ਹੀ ਦੀਵਾਰ ਕਰਨ ਵਾਲੇ ਆ ਗਏ। ਇਹ ਇੱਕ ਸੋਚੀ ਸਮਝੀ ਲੈਂਡ ਮਾਫੀਆ ਵਾ, ਇਹ ਉਹਨਾਂ ਨੇ ਇਹ ਕੰਮ ਕਰਵਾਇਆ ਵਾ।
ਸੋ ਹੁਣ ਅੱਗੇ ਹੁਣ ਤੁਹਾਡਾ ਕੀ ਸਟੈਪ ਹੈ?
ਅਸੀਂ ਜੇਸੀਬੀ ਮਸ਼ੀਨਾਂ ਜੇ ਵਾਪਸ ਨਾ ਆਈਆਂ ਤੇ ਅਸੀਂ ਪ੍ਰੋਟੈਸਟ ਕਰਾਂਗੇ, ਧਰਨਾ ਦੇਵਾਂਗੇ। ਜੇ ਸਾਰੇ ਸਮਾਜ ਨੂੰ ਪੂਰੇ ਧਰਨਾ ਦੇਣਾ ਪਿਆ, ਰੋਡ ਜਾਮ ਕਰਨੇ ਵੀ ਜਾਮ ਕਰਾਂਗੇ। ਔਰ ਅਸੀਂ ਸੁਪਰੀਮ ਕੋਰਟ ਦਾ ਸਨਮਾਨ ਕਰਦੇ ਹਾਂ, ਪਰ ਸਰਕਾਰ ਦਾ ਸਨਮਾਨ ਸਾਡੇ ਦਿਲ ਚੋਂ ਬਿਲਕੁਲ ਨਿਕਲ ਚੁੱਕਾ ਹੋਇਆ ਵਾ।
ਇਸ ਤਰ੍ਹਾਂ ਨਾਲ ਧੱਕਾ ਹੋਇਆ ਵਾ, ਧੱਕਾ ਇਸ ਨਾਲ ਹੋਇਆ।
ਕਿਤੇ ਨਾ ਕਿਤੇ ਇਹ ਨਹੀਂ ਲੱਗਦਾ ਕਿ ਜਿਸ ਤਰੀਕੇ ਨਾਲ ਇੱਥੇ ਬਕਾਇਦਾ ਪੁਲਿਸ ਦੀ ਮੌਜੂਦਗੀ ਦੇ ਵਿੱਚ ਲੋਕਾਂ ਨੇ ਗੱਡੀਆਂ ਵੀ ਫੜੀਆਂ, ਜੇਸੀਬੀ ਚਾਹੇ ਰੋਕੀਆਂ, ਪਰ ਉਹ ਪੁਲਿਸ ਦੀ ਮੌਜੂਦਗੀ 'ਚ ਚੱਲਿਆ ਜਾਣਾ ਕਿਸੇ ਸਿੱਧੇ ਤੌਰ ਤੇ ਇਸ਼ਾਰਾ ਨਹੀਂ ਕਰ ਰਿਹਾ ਵੀ ਕਿਸ ਨੇ ਮਿਲੀ ਭਗਤ ਹੈ?
ਮਿਲੀ ਭਗਤ ਹੈਗੀ, ਜਿਹੜੀ ਪੱਚੀ ਪੈਸੇ ਦੇ ਰੇਟ ਤੇ ਜ਼ਮੀਨਾਂ ਚੱਕਦੇ ਆ, ਉਹਨਾਂ ਦੀ ਵੀ ਮਿਲੀ ਭਗਤ ਹੈ। ਪਲੱਸ ਜਿਹੜੇ ਜਦੋਂ ਮੌਕੇ ਤੇ ਕੱਲ ਆਏ ਸੀ, ਅੱਜ ਵੀ ਆਏ ਆ, ਉਹਨਾਂ ਦੇ ਨਾਲ ਚਾਲੀ ਤੋਂ ਪੰਜਾਹ ਜਿਹਨੇ ਗੈਂਗਸਟਰ ਸੀ, ਕੋਈ ਟਾਈਗਰ ਟਾਈਗਰ ਨਾਂ ਦਾ। ਹਾਈ ਕੋਰਟ ਦੇ ਆਰਡਰ ਹੋਣ ਤੇ ਸਾਰਿਆਂ ਦੇ ਰਿਵਾਲਵਰ ਲੱਗੇ ਹੋਣ, ਵਿਦਆਊਟ ਵਰਦੀ ਹੋਵੇ, ਇਹ ਤੋਂ ਸਾਫ਼ ਪਤਾ ਲੱਗਦਾ ਵਾ ਲੁਧਿਆਣੇ ਦੇ ਵਿੱਚ ਇੱਦਾਂ ਦਾ ਕੋਈ ਆਪਣਾ ਪੱਚੀ ਪੈਸੇ ਦੇ ਜਿਹੜਾ ਲੈ ਰਿਹਾ ਵਾ ਸੌਦੇ, ਉਹਨਾਂ ਦੀ ਮਿਲੀ ਭਗਤ ਹੈ ਉਹਨਾਂ ਨਾਲ।
ਰਿਵਾਲਵਰ ਲੱਗੇ ਹੋਏ ਸੀ।
ਧੰਨਵਾਦ।
ਇਸ ਤਰ੍ਹਾਂ ਨਾਲ ਸਰ ਇੱਕ ਤਾਂ ਜਿਹੜਾ ਸਿਸਟਮ ਇਹ ਸੀਗਾ ਇਹਨਾਂ ਦਾ, ਪਾਕਿਸਤਾਨ ਦੇ ਵਿੱਚ ਹਿੰਦੂਆਂ ਨਾਲ ਧੱਕਾ ਨਹੀਂ ਹੁੰਦਾ ਜਿੱਥੇ ਇੱਥੇ ਹਿੰਦੂਆਂ ਦੇ ਵਿੱਚ, ਦੇਸ਼ ਦੇ ਵਿੱਚ ਹਿੰਦੂਆਂ ਨਾਲ ਧੱਕਾ ਹੋ ਗਿਆ। ਔਰ ਨੰਬਰ ਦੋ, ਧੱਕਾ ਤਾਂ ਹੋਇਆ ਹੀ ਹੋਇਆ, ਹਿੰਦੂ ਦੇਵੀ ਦੇਵਤੇ ਦੀ ਜਿਹੜੀ ਮੂਰਤੀਆਂ ਨੂੰ ਉਹ ਵੀ ਖੰਡਿਤ ਕੀਤਾ ਗਿਆ। ਭਗਵਾਨ ਵਾਲਮੀਕੀ ਮਹਾਰਾਜ ਜਿਹੜਾ ਦਿਨ ਆ ਰਿਹਾ ਪਿਆ ਵਾ ਪ੍ਰਗਟ ਦਿਵਸ, ਉਸ ਦਿਨ ਤੋਂ ਸੋਚੀ ਸਮਝੀ ਰਣਨੀਤੀ ਦੇ ਨਾਲ ਇਹ ਜਿਹੜਾ ਕੰਮ ਕੀਤਾ ਵਾ ਕਿ ਤਾਂ ਜੋ ਦੰਗੇ ਭੜਕਣ। ਲੇਕਿਨ ਅਸੀਂ ਅਹਿਸਾਸ ਦੇ ਵਿੱਚ ਨਹੀਂ, ਕਿਉਂਕਿ ਹਾਈ ਕੋਰਟ ਨੇ ਔਰ ਸੁਪਰੀਮ ਕੋਰਟ ਨੇ ਆਰਡਰ ਦਿੱਤਾ ਸੀਗਾ। ਲੇਕਿਨ ਜਿਹੜਾ ਧੱਕਾ ਹੋਇਆ ਵਾ, ਅਸੀਂ ਇਹ ਚਾਹੁੰਦੇ ਕਿ ਜਿਹੜੇ ਲੋਕ ਬੈਠੇ ਸੀਗੇ ਧਰਨੇ ਦੇ ਵਿੱਚ ਮੇਰੇ ਨਾਲ ਤੇ ਮੇਰੇ ਸਾਰੇ ਸਾਥੀਆਂ ਦੇ ਨਾਲ, ਜਾਂ ਤਾਂ ਇਹਨਾਂ ਨੂੰ ਮਾਰ ਦਿਓ ਜਾਂ ਫਿਰ ਇਹਨਾਂ ਨੂੰ ਕਰ ਦਿਓ, ਕਿਉਂਕਿ ਜਿਹੜੇ ਕਰੋੜਾਂ ਅਰਬਾਂ ਦੀ ਜਗ੍ਹਾ ਲੈ ਕੇ ਬੈਠੇ ਹੋਏ ਆ, ਇੰਨੇ ਸਾਲ ਤੋਂ ਲੰਬੇ ਸਮੇਂ ਤੋਂ ਰਹਿ ਰਹੇ ਪਏ, ਸਰਕਾਰ ਵੀ ਜੇ ਉਹਨਾਂ ਨੂੰ ਉਠਾਉਂਦੀ ਆ ਤਾਂ ਵੀ ਉਹਨਾਂ ਨੂੰ ਕਰ ਦਿੰਦੀ।